ਹਾਂਜੀ ਦੋਸਤੋ, ਅੱਜ ਅਸੀਂ ਉਸ ਜਗ੍ਹਾ ਤੇ ਪਹੁੰਚ ਚੁੱਕੇ ਹਾਂ ਜੀ ਜਿੱਥੇ ਕਹਿੰਦੇ ਗੂੰਗੇ ਬੱਚੇ ਬੋਲਣ ਲੱਗ ਜਾਂਦੇ। ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ? ਮੈਂ ਕੁਲਦੀਪ ਸਿੰਘ ਆਨੰਦਗੜ੍ਹ। ਅਸੀਂ ਉਸ ਜਗ੍ਹਾ ਤੇ ਪਹੁੰਚ ਚੁੱਕੇ ਹਾਂ ਜੀ ਜਿੱਥੇ ਕਹਿੰਦੇ ਬਚਪਨ ਤੋਂ ਜਿਹੜੇ ਬੱਚੇ ਜਾਂ ਤਾਂ ਬੋਲਦੇ ਨਹੀਂ ਜਾਂ ਤਤਲਾ ਕੇ ਬੋਲਦੇ ਆ, ਉਹ ਤੋਤੇ ਵਾਂਗੂ ਬੋਲਣ ਲੱਗ ਜਾਂਦੇ ਆ। ਵੀਡੀਓ 'ਚ ਬਣੇ ਰਹੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਗ੍ਹਾ ਤੁਹਾਨੂੰ ਦਿਖਾਉਂਦੇ ਆ, ਜਗ੍ਹਾ ਵੀ ਦੱਸਾਂਗੇ ਵੀ ਕਿੱਥੇ ਇਹ ਡੇਰਾ ਬਣਿਆ ਹੋਇਆ ਗਾ। ਤੇ ਆਹ ਜਿਹੜੇ ਤੋਤੇ ਚੜ੍ਹੇ ਦੇਖਦੇ ਹੋ ਤੁਸੀਂ, ਹਜ਼ਾਰਾਂ ਦੀ ਗਿਣਤੀ ਵਿੱਚ ਤੋਤੇ ਚੜ੍ਹੇ ਹੋਏ ਜੀ। ਇੱਥੇ ਛੋਟੇ ਬੱਚਿਆਂ ਨੂੰ ਲਿਆ ਕੇ ਅੰਮ੍ਰਿਤ ਕੁੰਡ ਵਿੱਚੋਂ ਪਾਣੀ ਪਿਲਾਇਆ ਜਾਂਦਾ ਤੇ ਬੱਚੇ ਕਹਿੰਦੇ ਤੋਤੇ ਵਾਂਗੂ ਬੋਲਣ ਲੱਗ ਜਾਂਦੇ ਆ। ਕਈ ਵੀਰ ਹੁਣ ਕਹਿਣਗੇ ਕਿ ਇਹ ਫੇਕ ਹੈ ਜਾਂ ਇਹ ਸੱਚਾਈ ਨਹੀਂ ਇਸ ਗੱਲ ਦੇ ਵਿੱਚ, ਪਰ ਆਹ ਤੋਤੇ ਇਸ ਗੱਲ ਦੀ ਸੱਚਾਈ ਹੈ, ਕਿਉਂਕਿ ਜਿਹੜੇ ਪਰਿਵਾਰ ਜਿਨ੍ਹਾਂ ਦੇ ਬੱਚੇ ਠੀਕ ਹੋ ਕੇ ਗਏ ਨੇ, ਉਹਨਾਂ ਵੱਲੋਂ ਇਹ ਤੋਤੇ ਚੜ੍ਹਾਏ ਜਾਂਦੇ ਨੇ। ਇਹ ਜੋੜਾ ਤੋਤਿਆਂ ਦਾ ਚੜ੍ਹਾਇਆ ਜਾਂਦਾ ਜੀ ਇੱਥੇ, ਤੇ ਇੱਥੇ ਦੋ ਤਿੰਨ ਦਿਨ ਆਉਣਾ ਪੈਂਦਾ ਜੀ। ਜਾਂ ਤਾਂ ਤੁਸੀਂ ਐਤਵਾਰ ਨੂੰ ਆ ਸਕਦੇ ਹੋ ਜਾਂ ਮੰਗਲਵਾਰ ਨੂੰ ਆ ਸਕਦੇ ਹੋ ਜੀ। ਇੱਥੋਂ ਕੁੰਡ ਵਿੱਚੋਂ ਬੱਚਿਆਂ ਨੂੰ ਪਾਣੀ ਪਿਲਾਇਆ ਜਾਂਦਾ ਤੇ ਬੋਤਲ ਵਿੱਚ ਪਾਣੀ ਲੈ ਕੇ ਵੀ ਜਾਣਾ ਜੀ। ਤੁਸੀਂ ਖਾਲੀ ਬੋਤਲ ਵੀ ਲੈ ਕੇ ਆਉਣੀ ਹੈ ਜਾਂ ਤੁਹਾਨੂੰ ਬਾਹਰੋਂ ਤੋਤੇ ਵੀ ਮਿਲਦੇ ਆ ਤੇ ਬੋਤਲ ਵੀ ਮਿਲ ਜੂ। ਅਸੀਂ ਹੁਣ ਤੁਹਾਨੂੰ ਕੁੰਡ ਦਿਖਾਉਂਦੇ ਹਾਂ ਜਿੱਥੇ ਬੱਚਿਆਂ ਨੂੰ ਪਾਣੀ ਪਿਲਾਇਆ ਜਾਂਦਾ। ਆਹ ਦੇਖੋ ਜੀ, ਆਹ ਸਾਹਮਣੇ ਅੰਮ੍ਰਿਤ ਕੁੰਡ ਬਣਿਆ ਹੋਇਆ, ਇੱਥੇ ਬੱਚਿਆਂ ਨੂੰ ਪਾਣੀ ਪਿਲਾਇਆ ਜਾਂਦਾ ਤੇ ਪਾਣੀ ਤੁਸੀਂ ਲੈ ਕੇ ਵੀ ਜਾਣਾ ਬੋਤਲਾਂ ਦੇ ਵਿੱਚ ਭਰ ਭਰ ਕੇ ਵੀਰ ਦੇ ਰਿਹਾ ਦੇਖੋ। ਤੇ ਤੁਹਾਨੂੰ ਜਗ੍ਹਾ ਵੀ ਦਿਖਾਵਾਂਗੇ ਵੀ ਇਹ ਕਿੱਥੇ ਬਣੀ ਹੈ ਜਗ੍ਹਾ ਤੇ ਦੱਸਾਂਗੇ ਵੀ ਤੁਹਾਨੂੰ ਲੋਕੇਸ਼ਨ ਪੂਰੀ। ਤੇ ਹੁਣ ਜਗ੍ਹਾ ਦਿਖਾਉਂਦੇ ਹਾਂ ਜਿੱਥੇ ਮੱਥਾ ਵੀ ਟਿਕਦਾ ਬਾਬੇ ਦਾ ਅੰਦਰ। ਬੜੀ ਸ਼ਰਧਾ ਨਾਲ ਲੋਕ ਮੱਥਾ ਟੇਕਦੇ ਆ। ਹਰ ਮੰਗਲਵਾਰ ਤੇ ਹਰ ਐਤਵਾਰ ਇੱਥੇ ਆਉਣਾ ਜੀ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਜੀ। ਜੇ ਤੁਹਾਡੇ ਵੀ ਕੋਈ ਆਂਢ ਗੁਆਂਢ ਦੇ ਵਿੱਚ ਜਾਂ ਕੋਈ ਰਿਸ਼ਤੇਦਾਰੀ ਵਿੱਚ ਜਾਂ ਕੋਈ ਆਪਦੇ ਪਰਿਵਾਰ ਦੇ ਵਿੱਚ ਬੱਚਾ ਹੈ, ਇੱਕ ਵਾਰੀ ਇਸ ਕੁੰਡ ਦਾ ਪਾਣੀ ਉਸ ਬੱਚੇ ਨੂੰ ਜ਼ਰੂਰ ਪਿਆਓ ਜੀ, ਜਿਹੜੇ ਤੁਤਲਾ ਕੇ ਬੋਲਦੇ ਆ ਜਾਂ ਬਚਪਨ ਤੋਂ ਬੋਲਦੇ ਨਹੀਂ। ਹੁਣ ਤੁਹਾਨੂੰ ਜਗ੍ਹਾ ਦਿਖਾਉਂਦੇ ਆ ਬਾਬੇ ਦੀ ਜਿਹੜੀ ਬਣੀ ਹੋਈ ਹੈ, ਕਿਹੜੀ ਜਗ੍ਹਾ। ਇਹ ਜਗ੍ਹਾ ਬਣੀ ਹੋਈ ਹੈ ਜੀ ਭਾਈ ਗੁਰਦਾਸ ਦਾ ਡੇਰਾ ਜੀ ਮਾਨਸਾ ਦੇ ਵਿੱਚ। ਮਾਨਸਾ ਨੂੰ ਆਹ ਭਾਈ ਗੁਰਦਾਸ ਦਾ ਡੇਰਾ, ਸਾਹਮਣੇ ਭਾਈ ਗੁਰਦਾਸ ਦੀ ਆਹ ਮੂਰਤੀ ਬਣੀ ਹੋਈ ਹੈ ਜੀ। ਕੌਣ ਨਹੀਂ ਜਾਣਦਾ ਇਸ ਜਗ੍ਹਾ ਨੂੰ ਮਾਨਸਾ ਨੂੰ। ਇਹ ਸਿੱਧੂ ਮੂਸੇਵਾਲੇ ਨੇ ਚੰਗੀ ਤਰ੍ਹਾਂ ਜੀ ਨਾਂ ਰੋਸ਼ਨ ਕੀਤਾ ਹੋਇਆ ਗਾ ਮਾਨਸਾ ਦਾ। ਹੁਣ ਗੱਲਬਾਤ ਕਰਦੇ ਹਾਂ, ਵੀਰ ਉੱਤਰਾਖੰਡ ਤੋਂ ਆਏ ਨੇ। ਦੇਖੋ ਇਹ ਬੱਚਾ ਲੈ ਕੇ ਆਏ ਨੇ, ਕਹਿੰਦੇ ਸਾਡਾ ਬੱਚਾ ਵੀ ਹੁਣ ਠੀਕ ਠਾਕ ਹੈ ਜੀ, ਦੂਜੀ ਵਾਰ ਆਏ ਹਾਂ ਅਸੀਂ, ਵਧੀਆ ਬੋਲਣ ਲੱਗ ਗਿਆ। ਪਹਿਲਾਂ ਬਚਪਨ ਤੋਂ ਇਹ ਬੋਲਦਾ ਨਹੀਂ ਸੀ, ਘੱਟ ਬੋਲਦਾ ਸੀ। ਤੇ ਗੱਲਬਾਤ ਕਰਾਉਂਦੇ ਹਾਂ, ਵਿਊ ਲੈਤੇ ਆ ਲੋਕਾਂ ਦੇ। ਇਹ ਗੱਲ ਬਿਲਕੁਲ ਸੱਚੀ ਹੈ ਜੀ। ਆਹ ਲੋਕਾਂ ਨੇ, ਆਹ ਵੀਰ ਜੀਂਦ ਤੋਂ ਆਏ ਨੇ, ਦੇਖੋ ਜੀ, ਆਹ ਇਹਨਾਂ ਦਾ ਛੋਟਾ ਜਿਹਾ ਬੱਚਾ ਹੈ। ਇਹ ਵੀ ਕਹਿੰਦੇ ਅਸੀਂ ਦੂਜੀ ਵਾਰ ਲੈ ਕੇ ਆਏ ਜੀ, ਸਾਡਾ ਬੱਚਾ ਵੀ ਹੁਣ ਠੀਕ ਠਾਕ ਬੋਲਣ ਲੱਗ ਗਿਆ ਤੇ ਤੀਜੀ ਵਾਰ ਫੇਰ ਆਵਾਂਗੇ। ਹਜ਼ਾਰ ਹਜ਼ਾਰ ਕਿਲੋਮੀਟਰ ਤੋਂ ਚੱਲ ਕੇ ਲੋਕ ਆਉਂਦੇ ਆ ਜੀ ਇੱਥੇ ਅੰਮ੍ਰਿਤ ਕੁੰਡ ਦਾ ਪਾਣੀ ਪਿਲਾਉਣ। ਅਸੀਂ ਲੋਕਾਂ ਦੇ ਵਿਊ ਲੈਤੇ, ਲੋਕ ਕਹਿੰਦੇ ਜੀ ਬਿਲਕੁਲ ਸੱਚਾਈ ਹੈ ਇਸ ਗੱਲ ਦੇ ਵਿੱਚ। ਆਹ ਵੀਰਾ ਦੇਖੋ ਜੀ ਧੂਰੀ ਤੋਂ ਆਇਆ, ਇਹ ਕਹਿੰਦਾ ਜੀ ਮੇਰਾ ਬੱਚਾ ਵੀ ਤੀਜੀ ਵਾਰ ਆਏ ਹਾਂ ਅਸੀਂ, ਹੁਣ ਚਾਚਾ ਤਾਇਆ ਕਹਿਣ ਲੱਗ ਗਿਆ ਜੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਜੀ ਇਨਸਾਨੀਅਤ ਦੇ ਨਾਂ 'ਤੇ, ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਆਹ ਵੀਰ ਨਾਲ ਅਸੀਂ ਗੱਲਬਾਤ ਕੀਤੀ, ਇਹ ਕਹਿੰਦਾ ਜੀ ਆਹ ਦੇਖ ਇਹਦੇ ਮਗਰ ਛੋਟਾ ਜਿਹਾ ਬੱਚਾ ਬੈਠਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਲੋਕਾਂ ਦੇ ਭਲੇ ਵਾਸਤੇ।